ਮੈਂ ਨਾ ਉੱਥੇ ਜੁੱਡੋ ਉਦੋਂ ਖੇਡਦੀ ਸੀ ਜਦੋਂ ਮੈਂ ਹੋਸਟਲ 'ਚ ਕਰਦੀ ਸੀ, ਉੱਥੇ ਕਬੱਡੀ ਹੈ ਨਹੀਂ ਸੀ। ਜਦੋਂ ਉੱਥੋਂ ਛੱਡ ਕੇ ਮੈਂ ਇੱਥੇ ਆਈ, ਜਦੋਂ ਪਿੰਡ 'ਚ ਵੇਖਣਾ ਵੀ ਹਾਂ ਚਲੋ ਪੁਰਾਣੀਆਂ ਕੁੜੀਆਂ ਇੱਕ ਦੋ ਸੀਗੀਆਂ, ਉਹ ਖੇਡਦੀਆਂ ਸੀਗੀਆਂ, ਉਹਨਾਂ ਨੂੰ ਵੇਖ ਕੇ ਆਪਦੇ ਨੂੰ ਵੀ ਵੀ ਇਹ ਖੇਡਦੀਆਂ, ਜਦੋਂ ਜਨੂੰਨ ਸੀ ਦਿਮਾਗ 'ਚ ਵੀ ਖੇਡਣਾ, ਗੇਮ ਕਰਨੀ ਆ।
ਹੂੰ ਹੂੰ ਹਾਂ
ਬਸ ਉਹਨਾਂ ਨੂੰ ਵੇਖ ਵੂਖ ਕੇ ਚਲੋ ਅੱਗੇ ਲੱਗ ਗਏ। ਉਹਨਾਂ ਨੇ ਕਿਹਾ ਵੀ ਆ ਜਾ ਆ ਜਾ, ਕਬੱਡੀ ਖੇਡ, ਐ ਹੁੰਦੀ ਐ। ਉਦੋਂ ਤਾਂ ਬੜੀ ਚੰਗੀ ਲੱਗਦੀ ਸੀ ਵੀ ਇਹ 'ਚ ਕੋਈ ਹੁੰਦਾ ਹੀ ਨਹੀਂ, ਸੱਟ ਫੇਟ ਤਾਂ ਕੋਈ ਵੱਜਣੀ ਨਹੀਂ।
ਹਾਂ
ਪਰ ਜਿਵੇਂ ਜਿਵੇਂ ਅੱਗੇ ਵੱਧਦੇ ਗਏ, ਸੱਟਾਂ ਨਾਲ ਸਾਹਮਣਾ ਕਰਦੇ ਗਏ, ਤੇ ਹੁਣ ਚਲੋ ਅੱਛੀ ਆ, ਬਹੁਤ ਵਧੀਆ ਕਬੱਡੀ। ਆਪਾਂ ਇਹ ਨਹੀਂ ਕਹਿੰਦੇ ਮਾੜੀ ਨਹੀਂ ਕਹਿ ਸਕਦੇ, ਜਿਹਨੇ ਹੁਣ ਤੱਕ ਆਪਾਂ ਨੂੰ ਇੱਥੇ ਪਹੁੰਚਾਇਆ ਹੈ, ਬਹੁਤ ਵਧੀਆ ਹੈ।
ਹਾਂ। ਅੱਛਾ, ਫਿਰ ਜਿਹੜੀ ਹੁਣ ਤੁਹਾਡੀ ਦਿੱਖ ਆ, ਜੇ ਗਰਾਊਂਡ ਦੇ ਵਿੱਚ ਤੁਹਾਨੂੰ ਖੇਡਦਿਆਂ ਦੇਖੀਏ, ਐਂ ਲੱਗਦਾ ਵੀ ਯਾਰ ਕੁੜੀਆਂ ਦੇ ਵਿੱਚ ਮੁੰਡਾ ਖੇਡੀ ਜਾਂਦਾ। ਇਹ ਦਿੱਖ ਦਾ ਕੋਈ ਖਾਸ ਕਾਰਨ ਆ ਵੀ ਇਹ ਇਸ ਦਿੱਖ ਦੇ ਨਾਲ ਖੇਡਣ ਦਾ?
ਹਾਂਜੀ। ਨਹੀਂ ਵੀਰੇ, ਖਾਸ ਕਾਰਨ ਤਾਂ ਨਹੀਂ। ਚਲੋ ਮੈਂ ਵੀ ਪਹਿਲਾਂ ਜਿਵੇਂ ਕੁੜੀਆਂ ਖੇਡਦੀਆਂ ਉਵੇਂ ਹੀ ਸੀ, ਮੇਰੇ ਵੀ ਵਾਲ ਹੁੰਦੇ ਸੀ, ਗੁੱਤ ਸੀਗੀ ਮੇਰੇ ਵੀ।
ਹੂੰ
ਜਿਵੇਂ ਪਹਿਲਾਂ ਮੇਰਾ ਸਰੀਰ ਐਵੇਂ ਨਹੀਂ ਸੀਗਾ, ਸਟਾਰਟਿੰਗ ਤੋਂ ਜਿਵੇਂ ਬਹੁਤ ਪਤਲੇ ਜੇ ਆਪਾਂ ਕਰ ਲਈਏ ਵੀ ਜਿਵੇਂ ਪੈਂਤੀ ਚਾਲੀ ਕਿਲੋ weight ਹੁੰਦਾ ਸੀਗਾ।
ਹਾਂ ਹਾਂ ਹਾਂ
ਖੇਡਦੇ ਖੇਡਦੇ ਫਿਰ ਵਾਲ ਮੈਨੂੰ ਕਟਿੰਗ ਤਾਂ ਕਰਾਉਣੇ ਪਏ, ਮੇਰੇ ਸਿਰ ਦੀ ਪ੍ਰੋਬਲਮ ਹੋ ਗਈ ਸੀਗੀ।
ਅੱਛਾ।
ਸੱਟਾਂ ਵੱਜ ਵੁੱਜ ਕੇ, ਕੁਛ ਨਾ ਵੱਜ ਕੇ, ਮੇਰੇ ਕੁਛ ਟੈਨਸ਼ਨਾਂ ਨਾਲ ਲੈ ਲਓ, ਕੁਛ ਜ਼ਿੰਮੇਵਾਰੀਆਂ ਨਾਲ ਮੇਰੇ ਸਿਰ ਦੇ ਨੂੰ ਸੋਜ ਆਉਣ ਲੱਗ ਗਈ ਸੀ ਨਾੜਾਂ ਨੂੰ।
ਅੱਛਾ।
ਬਹੁਤ ਕਹਿ ਦਿੰਦੇ ਆ ਵਾਲ ਕਟਾ ਲਏ, ਐਵੇਂ ਕਰਾ ਲਏ, ਪਰ ਕਈਆਂ ਨੂੰ ਆਹ ਰੀਜ਼ਨ ਨਹੀਂ ਪਤਾ ਮੇਰੇ ਕਿ ਕਿਉਂ ਕਟਾਏ।
ਹਾਂ ਹੂੰ।
ਉਹ ਫਿਰ ਉਹ ਤੁਹਾਨੂੰ ਮੈਂ ਦੱਸਿਆ ਵੀ ਹਾਲਾਤ ਹੋ ਗਏ ਉਵੇਂ ਦੇ, ਕੁਛ ਜ਼ਿੰਮੇਵਾਰੀਆਂ, ਉਹ ਉਵੇਂ ਸਰੀਰ ਉਵੇਂ ਕਰ ਲਿਆ, ਆਪਦਿਆਂ ਨੂੰ ਮੇਨਟੇਨ ਕਰ ਲਿਆ, ਕਿਉਂਕਿ ਘਰੋਂ ਮੈਨੂੰ ਬਹੁਤ ਕੰਮ ਆ ਜਿਹੜੇ ਕਿ ਮੁੰਡਿਆਂ ਵਾਂਗੂ ਹੋ ਕੇ ਕਰਨੇ ਪੈਂਦੇ ਆ। ਬਹੁਤ ਕਹਿ ਦਿੰਦੇ ਮੁੰਡਿਆਂ ਵਰਗੀ ਆ, ਜੇ ਮੈਂ ਮੁੰਡਿਆਂ ਵਾਂਗੂ ਸਰੀਰ ਬੋਡੀ ਬਣਾਈ ਆ, ਮੈਂ ਰਹੀ ਵੀ ਮੁੰਡਿਆਂ ਵਾਂਗੂ।